ਤੁਹਾਨੂੰ ਅੱਜ ਜਿਹੜੀ ਪਹਿਲਾਂ ਆਪਾਂ ਭਗਤੇ ਦੀ ਵੀਡੀਓ ਕਰਕੇ ਹਟੇ ਆਂ, ਕਣਕ ਆ ਜਿਹੜੀ ਬਹੁਤ ਕਾਫੀ ਨੁਕਸਾਨ ਹੋਇਆ, ਜਿਹੜੀ ਅੱਗ ਦੀ ਲਪੇਟ ਦੇ ਵਿੱਚ ਆਈ ਆ। ਤੇ ਇੱਥੇ ਹੁਣ ਆਪਾਂ ਖੜੇ ਆ ਕੇਸਰ ਵਾਲਾ ਪਿੰਡ ਆ, ਤੇ ਇੱਥੋਂ ਦਾ ਬਾਈ ਇੱਕ ਜੀਵਨ ਸਿੰਘ ਗਿੱਲ,
ਗਿੱਲ। ਪੁੱਤਰ ਪਿਰਤਪਾਲ ਸਿੰਘ।
ਪੁੱਤਰ ਪਿਰਤਪਾਲ ਸਿੰਘ, ਤੇ ਉਹਨਾਂ ਦਾ ਵੀ ਯਾਨੀ ਕਿ ਕਾਫੀ ਨੁਕਸਾਨ ਹੋ ਗਿਆ। 8 ਏਕੜ ਕਣਕ ਉਹਨਾਂ ਦੀ ਵੀ ਯਾਨੀ ਕਿ ਮੱਚ ਗਈ ਆ। ਤੇ ਦੋਸਤੋ, ਗੱਲ ਇਹ ਆ ਵੀ ਆਪਾਂ ਅੱਗੇ ਵੀ ਦੱਸ ਕੇ ਹਟੇ ਆ ਵੀ ਜ਼ਿਮੀਂਦਾਰ ਕੋਲੇ ਸਿਰਫ ਇੱਕੋ ਇੱਕ ਹੁੰਦਾ ਫਸਲ, ਫਸਲ ਤੋਂ ਬਿਨਾ ਉਸ ਕੋਲੇ ਕੋਈ ਹੋਰ ਸੋਰਸ ਹੈ ਨਹੀਂਗੇ। ਤੇ ਦੋਸਤੋ, ਬਹੁਤ ਹੀ ਇਹ ਮੰਦਭਾਗੀ ਜਿਹੜੀ ਘਟਨਾ ਇਹ ਭਗਤਾ ਭਾਈ ਦੇ ਵਿੱਚ ਵਾਪਰੀ ਆ। ਵੇਖੋ, ਢਿੱਲਵਾਂ, ਕੇਸਰ ਵਾਲਾ, ਕਿੰਨੀ ਵਾੜ ਤੱਕ ਇਹ ਅੱਗ ਨੇ ਆਪਦੀ ਲਪੇਟ ਦੇ ਵਿੱਚ ਇਹ ਯਾਨੀ ਕਿ ਲੈ ਲਏ ਆ ਤਿੰਨ ਪਿੰਡ। ਤੇ ਉਹਦੇ ਵਿੱਚ ਆਹ ਜਿਹੜਾ ਬਾਈ ਜੀਵਨ ਸਿੰਘ ਆ, ਉਹਦਾ ਵੀ 8 ਕਿੱਲੇ ਵਾਹਣ, ਤੇ ਇੱਕ ਬਾਈ ਜਿਹੜਾ ਫੌਜੀ ਆ, ਇਕੱਤਰ ਸਿੰਘ, ਤੇ ਉਹਦਾ ਵੀ ਵਾਹਣ ਮੱਚਿਆਗਾ।
ਇਕੱਤਰ ਸਿੰਘ। 4 ਕਿੱਲੇ ਗੁਰਜੀਤ ਸਿੰਘ ਅਗਲੇ ਪਾਸੇ।
ਤੇ 4 ਕਿੱਲੇ ਗੁਰਜੀਤ ਸਿੰਘ। ਬਾਈ ਜਿਵੇਂ ਜਿਵੇਂ ਦੱਸ ਰਹੇ ਆ, ਤਿੰਨ ਚਾਰ ਬੰਦੇ ਤਾਂ ਇੱਥੇ ਆਪਣੇ ਕੋਲੇ ਮੌਜੂਦ ਆ, ਤੇ ਬਾਕੀ ਜਿਹੜੇ ਤਕਰੀਬਨ ਕਈ ਬੰਦੇ ਹਜੇ ਤਕਰੀਬਨ ਤਕਰੀਬਨ ਇੱਥੇ ਮੌਜੂਦ ਹੈ ਨਹੀਂਗੇ ਕੋਲੇ।
ਨਵਦੀਪ ਸਿੰਘ ਆ, ਉਹਦੇ 1.5 ਕਿੱਲਾ ਮੱਚਿਆ ਸੀ, ਨਵਦੀਪ ਸਿੰਘ ਨਵੀ।
ਨਵੀ? ਹਾਂ। ਤੇ ਬਾਈ ਇੱਕ ਜਿਹੜਾ ਨਵੀ ਆ, ਤੇ ਇਹ ਯਾਰ ਕਾਫੀ ਯਾਨੀ ਕਿ ਕਿੱਥੇ ਕਿੱਥੇ ਆਪਾਂ ਗਿਣਤੀ ਕਰ ਸਕਦੇ ਆ ਵੀ ਇਹ ਨਹੀਂ ਪਤਾ ਵੀ 500 ਕਿੱਲਾ ਇਹ ਮੱਚਿਆਗਾ। 500 ਕਿੱਲੇ ਦੇ ਵਿੱਚ ਵੇਖ ਲਓ ਕਿੰਨੇ ਘਰ ਆ ਜਾਂਦੇ। ਤੇ ਬਾਈ ਜਿਹੜੇ ਆਪਾਂ ਮੌਜੂਦ ਆ ਕੋਲੇ, ਉਹਨਾਂ ਨਾਲ ਤੁਹਾਡੀ ਗੱਲਬਾਤ ਕਰਵਾਵਾਂਗੇ। ਤੇ ਬਾਈ ਇੱਕ ਬੇਨਤੀ ਆ, ਪਹਿਲਾਂ ਵੀ ਆਪਾਂ ਬੇਨਤੀ ਕਰਕੇ ਹਟੇ ਆ ਵੀ ਇਹਨਾਂ ਦਾ ਬਹੁਤ ਵੱਡਾ ਨੁਕਸਾਨ ਜਿਹੜਾ ਹੋਇਆਗਾ ਤੇ ਉਹਦੀ ਭਰਪਾਈ ਆਪਾਂ ਇਕੱਲਾ ਬੰਦਾ ਕੋਈ ਨਹੀਂ ਕੁਝ ਕਰ ਸਕਦਾ। ਤੇ ਆਪਣੀ NRI ਵੀਰਾਂ ਨੂੰ, ਹੋਰ ਜਿਹੜੀਆਂ ਕੋਈ ਸੰਸਥਾ, ਉਹਨਾਂ ਭਰਾਵਾਂ ਨੂੰ ਬੇਨਤੀ ਆ ਵੀ ਇਹਨਾਂ ਦਾ ਆਪਾਂ ਜ਼ਰੂਰ ਸਹਿਯੋਗ ਦਈਏ। ਤੇ ਆਪਾਂ ਇਹਨਾਂ ਦਾ ਨੰਬਰ ਉੱਤੇ ਚਲਾਵਾਂਗੇ ਤੇ ਬਾਈਆਂ ਨਾਲ ਤੁਹਾਡੀ ਗੱਲ ਵੀ ਕਰਵਾਵਾਂਗੇ। ਤੇ ਵੀਡੀਓ ਨੂੰ ਇੱਕ ਸ਼ੇਅਰ ਲਾਜ਼ਮੀ ਕਰ ਦਿਓ, ਕਿਉਂਕਿ ਇਹ ਇੱਕ ਹਮਦਰਦੀ ਆ, ਕੋਈ ਆਪਣਾ ਇਹ ਕੋਈ ਵਿਊ ਚੱਕਰ ਨਹੀਂ, ਇਹ ਇੱਕ ਸਿਰਫ ਹਮਦਰਦੀ ਆ। ਇਹ ਸਰਕਾਰ ਤਾਈਂ ਆਪਣੀ ਗੱਲ ਪਹੁੰਚਾਉਣ ਦਾ ਇੱਕ ਮਾਧਿਅਮ ਆ। ਆਪਾਂ ਜਿਹੜੀ ਆਪਦੀ ਗੱਲ ਆ, ਉਹ ਸਰਕਾਰ ਤਾਈਂ ਪਹੁੰਚਾ ਸਕਦੇ ਆ। ਤੇ ਬਹੁਤ ਵੱਡਾ ਇਹ ਨੁਕਸਾਨ ਹੋਇਆ ਤੇ ਬਾਈ ਨਾਲ ਤੁਹਾਡੀ ਗੱਲ ਵੀ ਕਰਾਵਾਂਗੇ, ਜੀਵਨ ਸਿੰਘ ਨਾਲ।
2023 ਵਿੱਚ, ਇਹਦੋਂ 2 ਸਾਲ ਪਹਿਲਾਂ ਇੱਥੇ ਗੜੇਮਾਰੀ ਹੋਈ ਬਹੁਤ ਜ਼ਿਆਦਾ। ਹਾਂਜੀ। ਉਦੋਂ ਵੀ ਇਹ ਜ਼ਮੀਨ ਦਾ, ਇਹਨਾਂ ਸਾਰੇ ਜ਼ਮੀਨਾਂ ਦਾ ਬਹੁਤ ਨੁਕਸਾਨ ਹੋਇਆ, 100% ਨੁਕਸਾਨ ਹੋਇਆ।
ਠੀਕ ਹੈ ਜੀ।
ਹਾਂ, ਤੇ ਇੱਥੋਂ ਢਿੱਲਵਾਂ ਦੀ ਹੱਦ ਤੋਂ ਲੈ ਕੇ ਕੋਠੇ ਭਾਈ ਨੇ ਕੇਸਰ ਵਾਲਾ ਦਾ, ਨਵਾਂ ਕੇਸਰ ਵਾਲਾ, 100% ਨੁਕਸਾਨ ਇਹ ਤੋਂ 2 ਸਾਲ ਪਹਿਲਾਂ ਹੋਇਆ ਤੇ 100% ਹੀ ਹੁਣ ਹੋ ਚੁੱਕਿਆ ਅੱਜ।
ਠੀਕ ਹੈ ਜੀ।
ਹਾਂਜੀ, ਤੇ ਪਰ ਕੋਈ ਬਾਹਲੀ ਵੱਡੀ ਸਾਨੂੰ ਹੈਲਪ ਨਹੀਂ ਹੋਈ ਹਾਲਤ ਇਹ ਤੋਂ ਪਹਿਲਾਂ।
ਤੇ ਅਸੀਂ ਆਪਸੇ ਭਰਾਵਾਂ ਨੇ ਜਿੰਨਾ ਕੁ ਹੋ ਸਕੇ ਕਰ ਸਕਦੇ ਹਾਂ।
ਠੀਕ ਹੈ।
ਜਿੰਨਾ ਕੁ ਸਾਥੋਂ ਹੁੰਦਾ ਹੈ, ਉਹ ਕਰਾਂਗੇ।
ਜਾਣੀ ਕਿ ਆਮ ਆਪਾਂ ਨਾਰਮਲ ਕਿਸਾਨੀ 'ਚ ਹੀ ਆ ਗਏ ਸਾਰੇ।
ਹਾਂਜੀ, ਹਾਂਜੀ, ਇਹਨਾਂ ਕੋਲ ਤਾਂ ਤੂੜੀ ਵੀ ਨਹੀਂ ਰਹੀ, ਦਾਣੇ ਤਾਂ ਰਹਿਣੇ ਕੀ ਸੀ।
ਜਿੰਨੇ ਘਰ ਆ। ਤੇ ਦੋਸਤੋ, ਆਹ ਬਹੁਤ ਵੱਡੀ ਯਾਰ ਦਰਦਨਾਕ ਗੱਲ ਆ ਇੱਕ। ਬਾਈ ਕਹਿੰਦਾ ਦਾਣੇ ਤਾਂ ਬਚਣੇ ਕੀ ਆ ਯਾਰ, ਤੂੜੀ ਵੀ ਨਹੀਂ ਪਸ਼ੂਆਂ ਖਾਤਰ ਰਹੀ।
ਚਾਰਾ ਵੀ, ਤੂੜੀ
ਤੇ ਬਹੁਤ ਇਹ ਜਿਹੜੀ ਮੰਦਭਾਗੀ ਘਟਨਾ, ਤੇ ਇਹ ਤੇ ਬੋਲਣ ਨੂੰ ਵੀ ਨਹੀਂ ਜੀ ਕਰਦਾ ਯਾਰ, ਆਪਦਾ ਮਨ ਇੰਨਾ ਦੁਖੀ ਹੋਇਆ। ਤੇ ਆਹ ਵੇਖੋ ਉਹ ਦਰਖਤ, ਆਹ ਵੇਖੋ ਉਹ ਦਰਖਤ ਕਿੱਥੋਂ ਤੱਕ ਜਿਹੜੇ ਝੁਲਸੇ ਵੇ ਆ। ਤੇ ਬਹੁਤ ਜਾਣੀ ਕਿ ਭਿਆਨਕ ਜਿਹੜੀ ਅੱਗ ਸੀ ਇਹ, ਤੇ ਇਹ ਇੱਥੇ ਚੱਲੀ ਹੋਈ ਸੀ। ਤੇ ਆਹ ਇਧਰੋਂ ਤੁਹਾਨੂੰ ਆਹ ਦਰਖਤ ਦਿਖਾ ਦਿੰਨੇ ਆ, ਆਹ ਵੀ ਰੋਡ ਦੇ ਉੱਤੇ ਹਜੇ ਵੀ ਜਾਣੀ ਕਿ ਧੁਖੀ ਜਾਂਦੇ ਆ। ਤੇ ਇਹ ਬਾਈ ਨਾਲ ਤੁਹਾਡੀ ਗੱਲ ਕਰਵਾਉਣੇ ਆ, ਜੀਵਨ ਸਿੰਘ ਨਾਲ। ਤੇ ਬਾਈ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਬਹੁਤ ਜਾਣੀ ਕਿ ਭਾਰੀ ਤੁਹਾਡਾ ਨੁਕਸਾਨ ਹੋਇਆ। ਤੇ ਇੱਕ ਤਾਂ ਵੱਡੇ ਵੀਰ ਹੌਸਲਾ ਨਹੀਂ ਹਾਰਨਾ।
ਹਾਂਜੀ।
ਵੇਖੋ, ਜ਼ਿੰਦਗੀ ਦੇ ਵਿੱਚ ਵਾਧੇ ਘਾਟੇ ਆਪਣੇ ਚੱਲੀ ਜਾਂਦੇ ਆ। ਕਈ ਬੰਦੇ ਨਾ ਹੌਸਲਾ ਛੱਡ ਕੇ ਦਿਮਾਗੀ ਅਪਸੈਟ ਵੀ ਹੁੰਦੇ ਵੇਖੇ ਆ ਬੰਦੇ, ਕਿਉਂ ਜ਼ਿਮੀਂਦਾਰ ਕੋਲੇ ਸੋਰਸ ਹੀ ਇੱਕ ਹੈਗਾ, ਜਿਹੜਾ ਫਸਲ ਵਾਲਾ।
ਸਹੀ ਗੱਲ ਹੈ।
ਤੇ ਇਹ ਜਾਣੀ ਕਿ ਪੁੱਤਾਂ ਵਾਂਗੂ ਪਾਲੀ ਵੀ ਫਸਲ ਜਿਹੜੀ ਅੱਖਾਂ ਦੇ ਸਾਹਮਣੇ ਤੇ ਤਬਾਹ ਹੋ ਜਾਣੀ, ਤੇ ਬਹੁਤ ਵੱਡਾ ਇਹ ਇੱਕ ਹਾਦਸਾ ਗਾ। ਤੇ ਇੱਕ ਤੈਨੂੰ ਸਲੂਟ ਵੀ ਆ, ਜਿਹੜੇ ਬਾਈ ਨੇ ਆਪਦੀ ਕਣਕ ਤਾਂ ਇਹਦੀ ਮੱਚ ਗਈ, ਤੇ ਪਰ ਗਵਾਂਢੀ ਦੀ ਇਹਦੇ ਤਵੀਆਂ ਪਾਈਆਂ ਹੋਈਆਂ ਸੀ ਟਰੈਕਟਰ ਮਗਰ।
4 ਕਿੱਲੇ ਉਹਨੇ ਬਚਾ ਤੀ।
ਤੇ 4 ਕਿੱਲੇ ਕਣਕ ਉਹਦੀ ਗਵਾਂਢੀ ਦੀ ਬਚਾਤੀ ਇਹਨੇ ਤਵੀਆਂ ਮਾਰ ਮਾਰ ਕੇ। ਬਹੁਤ ਜਾਣੀ ਕਿ ਹੌਸਲੇ ਨੂੰ ਇਹਦੇ ਨੂੰ ਦਾਦ ਵੀ ਦੇਣੀ ਬਣਦੀ ਆ। ਨਹੀਂ ਬੰਦਾ ਆਪਦੀ ਫਸਲ ਅੱਖਾਂ ਦੇ ਸਾਹਮਣੇ ਮੱਚਦੀ ਵੇਖ ਕੇ ਬਾਈ ਮੈਂਟਲ ਹੋ ਜਾਂਦਾ। ਤੇ ਬਾਈ, ਕੀ ਆਪਾਂ ਮੰਗ ਕਰਨਾ ਚਾਹੁੰਦੇ ਆ ਸਰਕਾਰ ਤੋਂ ਕੋਈ?
ਮੰਗ ਤਾਂ ਜੀ ਹੁਣ ਅਸਲ 'ਚ ਵੇਖ ਕੇ ਜਿੰਨਾ ਕੁ ਕੋਈ ਸਰਕਾਰ ਹੈਗਾ, ਕੋਈ ਇਹਨਾਂ ਦਾ ਹੈਗਾ ਵੀ ਜਿੰਨਾ ਕੁ ਨੁਕਸਾਨ ਹੋਇਆ ਓਨਾ ਕੁ ਚੱਲ ਹੋ ਜੇ।
ਵੱਧ ਤੋਂ ਵੱਧ ਕਰ ਸਕਦੇ।
ਠੀਕ ਹੈ ਜੀ।
ਤੇ ਪਹਿਲਾਂ ਗੜਿਆਂ ਬਾਰੇ ਵੀ ਐਂ ਹੋਇਆ ਸੀਗਾ, ਇਹ ਏਰੀਏ 'ਚ ਗੜੇ ਬਹੁਤ ਪਏ, 100% ਨੁਕਸਾਨ ਹੋ ਗਿਆ ਸੀ, ਪਰ ਉਦੋਂ ਸਰਕਾਰ ਨੇ ਕੋਈ ਬਾਹਲਾ ਨਹੀਂ।
ਜਾਣੀ ਕਿ ਆਹ ਦੂਜੀ ਵਾਰ ਨੁਕਸਾਨ ਹੋ ਗਿਆ।
ਹਾਂਜੀ, 2 ਸਾਲ।
ਦੂਜੀ ਦਾ ਵੀ ਅਸਲ ਤੀਜੀ ਵਾਰ, ਪਿਛਲੇ ਸਾਲ ਵੀ ਸੀਗਾ 15-20% ਗੜਿਆਂ ਨਾਲ। ਦੂਜੀ ਵਾਰ 100-100% ਹੋ ਗਿਆ।
ਠੀਕ ਹੈ।
ਤੇ ਕੋਈ ਬਾਹਲੀ ਐਂ ਨਹੀਂ ਵੀ ਕਹਿ ਸਕਦੇ ਆਪਾਂ ਸਰਕਾਰ ਨੂੰ, ਜੇ ਕਹਿ ਦਈਏ ਮੰਗ ਆ ਵੀ ਸਰਕਾਰ ਨੇ ਕੋਈ ਖੁੱਲ੍ਹ ਕੇ ਜੇ ਪਿਛਲੀ ਵਾਰ ਕਰਿਆ, ਅੱਧ ਪਚੱਧ 'ਚ ਨਿਬੜਿਆ ਸੀ ਗੜਿਆਂ 'ਚੋਂ ਵੀ, ਕੋਈ ਏਡੀ ਕੋਈ ਬਾਹਲੀ ਹੈ ਨਹੀਂ। ਬਾਕੀ ਚਲੋ ਕੋਈ ਨਾ ਜਿਹੜਾ ਕੋਈ ਹੈਗਾ।
ਦੋਸਤੋ, ਇਹ ਬਾਈ ਦੀ ਗੱਲ ਸਹੀ ਹੈ ਵੀ ਸਰਕਾਰ ਨੇ ਤਾਂ ਪਹਿਲਾਂ ਵੀ ਆਸ ਇਹਨਾਂ ਦੀ ਛੱਡੀ ਵੀ ਕੋਈ ਆ, ਕਿਉਂ ਦੋ ਵਾਰੀ ਗੜਿਆਂ ਦੀ ਮਾਰ ਚ ਆ ਗਿਆ ਇਹਨਾਂ ਦਾ ਵਾਹਣ। ਉਹ ਕਹਿੰਦੇ ਸਰਕਾਰ ਨੇ ਉਦੋਂ ਵੀ ਸਾਡੀ ਕੋਈ ਬਾਂਹ ਨਹੀਂ ਫੜੀ। ਤੇ ਆਪਾਂ ਸਰਕਾਰਾਂ ਦਾ ਜਦੋਂ ਕਰਨਗੀਆਂ ਉਦੋਂ ਵੇਖੀ ਜਾਊ, ਆਪਣੀ ਬੇਨਤੀ ਕੋਈ ਆ। ਤੇ ਆਪਾਂ ਕਿਸਾਨ ਭਰਾਵਾਂ ਨੂੰ ਤੇ NRI ਵੀਰਾਂ ਨੂੰ ਇਹ ਬੇਨਤੀ ਕਰਦੇ ਆਂ ਵੀ ਤੁਸੀਂ ਜ਼ਰੂਰ ਆਪਣੇ ਭਾਈਚਾਰੇ ਦੀ ਹੈਲਪ ਜ਼ਰੂਰ ਆਪਾਂ ਕਰਨੀ ਆ।
ਤੇ ਕਿਉਂ ਥੋੜ੍ਹੇ ਥੋੜ੍ਹੇ ਨਾਲ, ਉਹ ਕਹਿੰਦੇ ਹੁੰਦੇ ਆ, ਚੂਲੀ ਚੂਲੀ ਨਾਲ ਦਰਿਆ ਭਰ ਜਾਂਦਾ। ਤੇ ਇਹਨਾਂ ਦਾ ਜਿਹੜਾ ਆਪਾਂ ਕਹਿਣ ਤੋਂ ਭਾਵ ਜੇ 100% ਨਹੀਂ ਤਾਂ ਤਕਰੀਬਨ ਤਕਰੀਬਨ ਆਪਾਂ 60-70% ਆ ਜਿਹੜਾ ਨੁਕਸਾਨ ਉਹ ਭਰਪਾਈ ਇਹਨਾਂ ਦੀ ਹੋ ਸਕੇ। ਇਹਨਾਂ ਨੂੰ ਇੰਨੇ ਨਾਲ ਆਪਦਾ 6 ਮਹੀਨੇ ਜਿਹੜਾ ਕੋਈ ਆਪਦਾ ਬੰਦੇ ਦਾ ਸਰਕਲ ਆ, ਕਿਉਂ ਆਮ ਜ਼ਿਮੀਂਦਾਰ ਆ ਮੱਧ ਵਰਗ ਦੇ ਵਿੱਚੋਂ, ਤੇ ਆਮ ਜ਼ਿਮੀਂਦਾਰ ਦੇ ਤੁਹਾਨੂੰ ਪਤਾ ਹੀ ਆ ਹਾਲਾਤ ਕਿਹੋ ਜਿਹੇ ਆ। ਤੇ ਅੱਜ ਕੱਲ੍ਹ ਸਾਰਾ ਜੇ ਕੋਈ ਤਕੜਾ ਗਾ ਤਾਂ ਉਹਦੇ ਉਹੇ ਜਿਹੇ ਖਰਚੇ ਆ, ਤੇ ਵੱਡਾ ਵੱਡੇ ਲੈਵਲ ਤੇ ਆ, ਛੋਟਾ ਛੋਟੇ ਲੈਵਲ ਤੇ। ਇਹ ਦੋਸਤੋ ਗੱਲ ਇਹ ਆ, ਕਿਸਾਨੀ ਦਾ ਹਾਲ ਤੁਹਾਨੂੰ ਪਤਾ ਹੀ ਆ। ਤੇ ਇਹ ਆਪਾਂ ਬੇਨਤੀ ਵੀ ਕਰਦੇ ਆ NRI ਵੀਰਾਂ ਨੂੰ ਤੇ ਆਪਣੇ ਜਿਹੜੇ ਕੋਈ ਸੰਸਥਾ ਵੱਡੀਆਂ ਆਈਆਂ ਉਹਨਾਂ ਨੂੰ ਵੀ ਆਪਾਂ ਰਲ ਮਿਲ ਕੇ ਇਹਨਾਂ ਭਰਾਵਾਂ ਦੀ ਜ਼ਰੂਰ ਹੈਲਪ ਕਰਨੀ ਆ, ਮਦਦ ਕਰਨੀ ਆ। ਤੇ ਆਪਾਂ ਨੰਬਰ ਇਹਨਾਂ ਦਾ ਉੱਤੇ ਚਲਾਵਾਂਗੇ ਤੇ ਸਿੱਧਾ ਕੰਟੈਕਟ ਬਾਈਆਂ ਨਾਲ ਕਰਕੇ ਇਹਨਾਂ ਨਾਲ ਹਮਦਰਦੀ ਦੇ ਤੌਰ ਤੇ ਆਪਾਂ ਇਹਨਾਂ ਦੇ ਨਾਲ ਆ, ਇਹਨਾਂ ਦਾ ਹੌਸਲਾ ਨਹੀਂ ਆਪਾਂ ਡਿੱਗਣ ਦੇਣਾ। ਤੇ ਆਹੀ ਬੇਨਤੀ ਸੀ। ਤੇ ਆਹ ਇੱਕ ਬਾਈ ਹੋਰ ਆ, ਬਾਈ ਨਾਲ ਵੀ ਤੁਹਾਡੀ ਗੱਲ ਕਰਾਉਣੀ ਆ। ਬਾਈ, ਤੁਹਾਡਾ ਵੀ ਵਾਹਣ ਮੱਚਿਆ ਗਾ?
ਹਾਂਜੀ, ਸਾਡੇ 4 ਕਿੱਲੇ ਮੱਚੇ ਜੀ, ਅਸੀਂ ਵੱਢੀ ਜਾਂਦੇ ਸੀਗੇ, ਅੱਗ ਦੀ ਲਪੇਟ 'ਚ ਮਸ਼ੀਨ ਵੀ ਆ ਜਾਣੀ ਸੀ, ਟਰਾਲੀ ਇੱਕ ਆ ਗਈ ਜੀ, ਬਾਕੀ ਕੱਢ ਕੇ ਲੈ ਗਏ ਅਸੀਂ ਜੀ।
ਠੇਕੇ ਤੇ ਆ ਵਾਹਣ?
ਹਾਂਜੀ, ਠੇਕੇ ਤੇ ਸੀਗਾ। ਭਾਂਬੜ ਇੰਨਾ ਬਹੁਤ ਜ਼ਿਆਦਾ, ਹਵਾ ਬਹੁਤ ਜ਼ਿਆਦਾ ਸੀ ਜੀ, ਸਮਝ ਨਹੀਂ ਲੱਗੀ ਕਰੀਏ ਕੀ, ਸਾਨੂੰ ਸਮਝ ਨਹੀਂ ਲੱਗੀ ਜੀ। ਉਹ ਗੁੱਲਾ ਪਾਇਆ ਟਰਾਲੀ ਦਾ, ਭੱਜੀ ਜਾਂਦੀ ਟਰਾਲੀ ਦਾ ਗੁੱਲਾ ਵੀ ਨਿਕਲ ਗਿਆ ਜੀ। ਫਿਰ ਹਾਰਨੀ ਸਾਰ ਨੂੰ ਟਰਾਲੀ ਸਾਨੂੰ ਉੱਥੇ ਛੱਡਣੀ ਪਈ। ਬਹੁਤ ਨੁਕਸਾਨ ਹੋਇਆ ਜੀ, ਬਹੁਤ ਜ਼ਿਆਦਾ ਭੈੜਾ। ਹਾਂਜੀ।
ਬਹੁਤ ਵੱਡਾ ਦਿਸੀ ਜਾਂਦਾ ਬਾਈ, ਬਹੁਤ ਉਹ ਸੂਏ ਤੋਂ ਲੱਗਿਆ।
ਉੱਥੋਂ ਸੂਏ ਤੋਂ ਚੱਲਿਆ ਜੀ, 500-600 ਕਿੱਲਾ ਮੱਚ ਗਿਆ ਜੀ।
ਇਹ ਤਾਂ ਕੁਦਰਤੀ ਫਿਰ ਬਸ ਗੱਲ ਇਹ ਆ, ਮਾੜੀ ਮੋਟੀ ਹਿੰਮਤ ਕਰ ਲਈ ਤੇ ਨਹੀਂ ਆਪਦੀ ਆਪ ਹੀ ਬੁਝੀ ਆ, ਨਹੀਂ ਤਾਂ ਧੱਕੇ ਨਾਲ ਦੱਬੀ ਤੁਰੀ ਆਈ ਆ ਕੰਮ।
ਬਹੁਤ ਜ਼ਿਆਦਾ ਭਾਂਬੜ ਤੇਜ਼ ਸੀ ਆ, ਸੜਕ ਖਾਲ ਦੋ ਇਕੱਠੇ ਸੀਗੇ, ਲਗਭਗ 20 ਕਰਮਾ ਅੱਗ ਜੰਪ ਮਾਰ ਕੇ ਪਰਲੇ ਖੇਤਾਂ ਸਾਡੇ ਗਈ ਜੀ। ਸਾਨੂੰ ਤਾਂ ਸਮਝ ਨਹੀਂ ਲੱਗੀ ਜੀ ਕਰੀਏ ਕੀ, ਇੱਕਦਮ ਆ ਗਿਆ ਜੀ। ਅਸੀਂ ਤਾਂ ਗੌਰਮੈਂਟ ਸਰਕਾਰ ਕੋਲ ਇਹੀ ਮੰਗ ਕਰਦੇ ਹਾਂ, ਸਾਡਾ ਤੀਜੀ ਵਾਰ ਨੁਕਸਾਨ ਹੋ ਗਿਆ ਜੀ।
ਠੀਕ ਹੈ ਜੀ।
ਦੋ, ਇੱਕ ਵਾਰ ਪੂਰਾ ਗੜਿਆਂ ਨੇ ਕੀਤਾ ਜੀ, ਦੂਜੀ ਵਾਰ 20% ਕੀਤਾ, ਐਤਕੀ ਵਾਰ ਫੇਰ ਪੂਰਾ ਹੋ ਗਿਆ ਜੀ। ਜੇ ਕੁਝ ਹੋ ਸਕੇ ਤਾਂ ਗੌਰਮੈਂਟ, ਪ੍ਰਸ਼ਾਸਨ।
ਚਲੋ ਆਪਾਂ ਆਪਣਾ ਹੱਕ ਵੀ ਹੈਗਾ ਬਾਈ, ਗੌਰਮੈਂਟਾਂ ਕਰਦੀਆਂ ਆਈਆਂ, ਆਪਾਂ ਗੌਰਮੈਂਟ ਨੂੰ ਇਹ ਬੇਨਤੀ ਵੀ ਕਰਦੇ ਆਂ ਵੀ ਗੌਰਮੈਂਟ ਵਾਸਤੇ ਕੋਈ ਚੀਜ਼ ਵੀ ਨਹੀਂ ਇਹ ਗੱਲਾਂ ਬਾਤਾਂ, ਛੋਟੀਆਂ ਗੱਲਾਂ ਇਹ।
ਹਾਂਜੀ।
ਤੇ ਇਹ ਭਰਪਾਈ ਕਰ ਸਕਦੇ ਆ।
ਰੇਹ ਸਪਰੇ GST ਭਰਦੇ ਆ ਹਰੇਕ, ਜੇ ਆਪਾਂ ਰੇਹ ਚੱਕਦੇ
ਤੇ ਹਰ ਹੈਲਪ ਜ਼ਰੂਰ ਗੌਰਮੈਂਟ ਦਾ ਹੱਕ ਆ ਕਰਨ ਦਾ।
ਸਿਆਲਾਂ 'ਚ ਪਾਲੀ ਜੀ ਪੁੱਤਾਂ ਵਾਂਗੂ ਫਸਲ।
ਬਹੁਤ ਬਹੁਤ ਵੀਰੇ ਗੱਲ ਇਹ ਆ, ਇੱਥੇ ਤਾਂ ਇਹ ਆ ਦੇਖੋ ਦੋਸਤੋ,
ਦੇਖ ਕੇ ਰੋਣ ਆਉਂਦਾ ਜੀ ਆਹ। ਅਨਾਜ ਦੇਖ ਕੇ ਰੋਣ ਆਉਂਦਾ ਜੀ, ਕੀ ਕਰੀਏ, ਸਾਰਾ ਮੱਚ ਗਿਆ ਜੀ।
ਇੱਥੇ ਆ ਕੇ ਲਫ਼ਜ਼ ਹੀ ਮੁੱਕ ਜਾਂਦੇ ਆ ਬਾਈ, ਇਹ ਕੋਈ ਗੱਲ ਕਹਿਣ ਦੀ ਤਾਂ ਹੈ ਨਹੀਂ, ਹੁਣ ਦਿਸੀ ਜਾਂਦਾ ਅੱਖਾਂ ਦੇ ਸਾਹਮਣੇ। ਤੇ ਵੀਰੇ, ਤੁਹਾਡੀ ਵੀ ਕਣਕ?
ਨਹੀਂ, ਸਾਡੀ ਨਹੀਂ।
ਤੁਹਾਡੀ ਨਹੀਂ? ਤੇ ਪਿੰਡ ਕੇਸਰ ਵਾਲੇ ਆ ਤੁਹਾਡਾ?
ਕੇਸਰ ਵਾਲੇ, ਅਸੀਂ ਬੁਝਾਉਣ ਚ ਆਏ ਸੀਗੇ ਜੀ, ਪਰ ਕੰਟਰੋਲ ਤੋਂ ਬਾਹਰ ਹੋ ਗਈ ਜੀ।
ਕੰਟਰੋਲ ਤੋਂ ਬਾਹਰ ਹੋ ਗਈ। ਦੋਸਤੋ, ਗੱਲ ਇਹ ਆ, ਇੱਕ ਗਰਮੀ ਦਾ ਕਰਕੇ ਇਹ ਨੇੜੇ ਲੱਗਣ ਵੀ ਨਹੀਂ ਦਿੰਦੀ ਅੱਗ ਇਸ ਰੁੱਤ ਵਾਲੀ। ਤੇ ਇੱਕ ਆਪਾਂ ਆਮ ਤਾਂ ਕਹਿ ਦਿੰਦੇ ਆ ਵੀ ਇਹ ਲਾਈਟ ਤੋਂ, ਅੱਜ ਤਾਂ ਦਿਨੇ ਲਾਈਟ ਵੀ ਬੰਦ ਸੀ। ਤੇ ਇਹ ਵੀਰ ਬਣ ਕੇ ਜਿਹੜੇ ਕੋਈ ਬੰਦੇ ਕੋਈ ਬੀੜੀ ਸਿਗਰਟ ਪੀਂਦੇ ਆ ਜਾਂ ਕੋਈ ਮਾੜਾ ਮੋਟਾ ਕੋਈ ਸ਼ਰਾਰਤੀ ਬੰਦੇ ਆ, ਉਹ ਵੀ ਯਾਰ ਇਹੋ ਜਿਹੀਆਂ ਸ਼ਰਾਰਤਾਂ ਤੋਂ ਬਾਜ਼ ਆ ਜਾਣ। ਕਿਉਂ ਹੋਈ ਤਾਂ ਇਹ ਕੋਈ ਸ਼ਰਾਰਤ ਆ, ਚਾਹੇ ਕੋਈ ਬੀੜੀ ਸਿਗਰਟ ਵਾਲੇ ਦਾ।
ਬਿਲਕੁਲ, ਬਿਲਕੁਲ।
ਤੇ ਐਵੇਂ ਤਾਂ ਅੱਗ ਇਹ ਚੱਲ ਨਹੀਂ ਸਕਦੀ।
ਕਰੋੜਾਂ ਦਾ ਨੁਕਸਾਨ ਹੋ ਗਿਆ।
ਤੇ ਬਾਈ ਜੀ ਗੱਲ ਇਹ ਆ, ਤੁਸੀਂ ਕਿੰਨੇ ਘਰ ਵੇਖੋ ਤਬਾਹ ਕਰਤੇ ਆ, ਤੇ ਇਹੋ ਜਿਹੀਆਂ ਗੱਲਾਂ ਤੋਂ ਤੁਸੀਂ ਬਾਜ਼ ਆ ਜਾਓ, ਨਾ ਕਿ ਲੋਕਾਂ ਦੇ ਵੈਰੀ ਬਣੋ। ਲੋਕ ਪਹਿਲਾਂ ਹੀ ਬਹੁਤ ਜਾਣੀ ਕਿ ਆਰਥਿਕ ਮੰਦੀ ਦੇ ਵਿੱਚੋਂ ਨਿਕਲ ਰਹੇ ਆ। ਤੇ ਬਾਈ ਵੀਡੀਓ ਸ਼ੇਅਰ ਕਰ ਦਿਓ, ਸਾਰਿਆਂ ਦਾ ਧੰਨਵਾਦ। ਤੇ ਆਪਾਂ ਨੰਬਰ ਚਲਾਵਾਂਗੇ ਉੱਤੇ, ਤੇ ਬਾਈਆਂ ਨਾਲ ਸਿੱਧਾ ਆਪਦਾ ਰਾਬਤਾ ਕਰ ਲਿਓ। ਤੇ ਇਹਨਾਂ ਨੂੰ ਹਮਦਰਦੀ ਵੀ ਇਹਨਾਂ ਨਾਲ, ਤੇ ਇਹਨਾਂ ਦੀ ਹੈਲਪ ਵੀ ਆਪਾਂ ਜ਼ਰੂਰ ਕਰਨੀ ਆ। ਤੇ ਰਲ ਮਿਲ ਕੇ ਆਪਾਂ ਨੂੰ ਲੱਗਦਾ ਕੁਛ ਨਹੀਂ। ਤੇ ਆਹੀ ਬੇਨਤੀਆਂ ਸੀ ਤੇ ਧੰਨਵਾਦ ਸਾਰਿਆਂ ਦਾ।
ਫਾਇਰ ਬ੍ਰਿਗੇਡ ਵੀ ਜਿੰਨੇ ਕੁ ਲੇਟ ਹੀ ਆਈ, ਉਦੋਂ ਤਾਂ ਅਕਸਰ ਅੱਗ ਬਹੁਤ ਤੇਜ਼ੀ
ਚੱਲ ਕੇ ਆਊ ਕਿਤੋਂ, ਉਦੋਂ ਤੱਕ ਬਹੁਤ ਦੂਰ ਹੋ ਜਾ ਵੜਦੀ ਗੱਲ।